ਅਸੀਂ ਕਿਹੜਾ ਕੋਈ ਧੱਕਾ ਕਰ ਰਹੇ ਹਾਂ? ਅਸੀਂ ਆਪਣੇ ਜਾਇਜ਼ ਮੰਗ ਹੀ ਮੰਗ ਰਹੇ ਹਾਂ। ਅਸੀਂ ਕੋਈ ਧੱਕਾ ਤਾਂ ਨਹੀਂ ਕਰ ਰਹੇ ਸਰਕਾਰ ਨਾਲ ਵੀ ਸਾਨੂੰ ਆਹ ਦੇ ਦਿਓ ਜੀ, ਆਹ ਦੇ ਦਿਓ। ਸਾਡੀਆਂ ਜਾਇਜ਼ ਮੰਗਾਂ ਨੇ। ਐਮਐਸਪੀ ਜਿਹੜਾ ਕਾਨੂੰਨ, ਗਰੰਟੀ ਕਾਨੂੰਨ ਬਣਾ ਦੇਣ ਵੀ ਜੇ ਜਿਹੜਾ ਰੇਟ ਬੰਨਤਾ ਜੀ, ਉਹ ਤੋਂ ਥੱਲੇ ਸਾਡੀ ਫਸਲ ਨਹੀਂ ਵਿਕੂਗੀ। ਇਹ ਜਾਇਜ਼ ਮੰਗਾਂ ਨੇ, ਅਸੀਂ ਕੋਈ ਧੱਕਾ ਥੋੜ੍ਹੀ ਕਰ ਰਹੇ ਹਾਂ ਸਰਕਾਰ ਨਾਲ।
ਭਾਜਪਾ ਤਾਂ ਕਹਿੰਦੇ ਨੇ ਨਕਲੀ ਕਿਸਾਨ ਨੇ ਜਿਹੜੇ ਕਿ ਪਹਿਲਾਂ ਪੰਜਾਬ ਬੰਦ ਦਾ ਸੱਦਾ ਸੀ, ਧੱਕੇ ਨਾਲ ਬੰਦ ਕਰਾਈਆਂ ਗਈਆਂ ਦੁਕਾਨਾਂ ਨਾਲੇ ਜਾ ਕੇ।
ਉਹ ਤਾਂ ਜੀ ਪਤਾ ਹੀ ਆ ਤੁਹਾਨੂੰ, ਕੋਈ ਕਿਸਾਨ, ਇਹ ਜਿਹੜੇ ਕਿਸਾਨ ਖੜੇ ਨੇ ਸਾਰੇ ਇਹ ਨਕਲੀ ਕਿਸਾਨ ਨੇ?
ਅਸਲੀ ਕਿਸਾਨ ਆ ਸਾਰੇ।
ਆਪਣੇ ਆਪ ਆਏ ਹੋਏ ਨੇ, ਆਪ ਮੁਹਾਰੇ ਆਏ ਹੋਏ ਨੇ, ਕੋਈ ਦਿਹਾੜੀਆਂ ਤੇ ਲਿਆਂਦੇ ਹੋਏ ਕਿਸਾਨ ਨਹੀਂ ਹੈਗੇ। ਇਹ ਕੋਈ ਦਿਹਾੜੀਆਂ ਤੇ ਲਿਆਂਦੇ ਹੋਏ ਕਿਸਾਨ ਨਹੀਂ ਹੈਗੇ, ਇਹ ਆਪਣੇ ਟਰੈਕਟਰ ਆਪ ਤੇਲ ਪਵਾ ਕੇ ਖੁਦ ਆਏ ਹੋਏ ਨੇ ਸੜਕਾਂ ਤੇ। ਇਹ ਆਪਣੇ ਮਨ ਚੋਂ ਭੁਲੇਖਾ ਕੱਢ ਦੇਣਾ ਵੀ ਇਹ ਨਕਲੀ ਕਿਸਾਨ ਨੇ, ਕਦੇ ਅੱਤਵਾਦੀ ਦੱਸਦੇ ਨੇ, ਕਦੇ ਕੁਛ ਦੱਸਦੇ ਨੇ, ਇਹੋ ਜਿਹਾ ਕੁਛ ਨਹੀਂ ਹੈਗਾ। ਰੋਸ ਸ਼ਾਂਤਮਈ ਰੋਸ ਮਾਰਚ ਕਰ ਰਹੇ ਹਾਂ ਅਸੀਂ, ਕਿਸੇ ਨੂੰ ਪਬਲਿਕ ਨੂੰ ਪਰੇਸ਼ਾਨ ਨਹੀਂ ਕਰ ਰਹੇ। ਟਰੈਕਟਰ ਸਾਈਡ ਤੇ ਲਾ ਕੇ ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਜਾਇਜ਼ ਮੰਗਾਂ ਮੰਗ ਰਹੇ। ਜਿਹੜਾ ਮੋਦੀ ਸਰਕਾਰ ਆ, ਇਹ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ ਇਹ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੀ ਸਾਤੋਂ ਖੋਹ ਕੇ, ਜਿਹੜੀਆਂ ਕਿ ਅਸੀਂ ਸਾਨੂੰ ਸਾਡੇ ਦਾਦ ਦਾਦੇ ਪੋਤਿਆਂ ਨੇ ਅੱਗੇ ਸਾਨੂੰ ਦਿੱਤੀਆਂ ਨੇ, ਅਸੀਂ ਇਹ ਜ਼ਮੀਨਾਂ ਕਿਵੇਂ ਦੇ ਦਈਏ ਜੀ? ਅਸੀਂ ਆਪਣੀ ਜਾਨ ਦੀ ਬਾਜੀ ਲਾਵਾਂਗੇ, ਅਸੀਂ ਇਹ ਜ਼ਮੀਨਾਂ ਕਾਰਪੋਰੇਟ ਘਰਾਣਿਆਂ ਨੂੰ ਨਹੀਂ ਦੇਵਾਂਗੇ।
ਕਾਰਨ ਕੀ ਹੈ, ਸਰਕਾਰ ਜਿਹੜੀ ਥੋੜੀ ਜਾਇਜ਼ ਮੰਗਾਂ ਨੇ ਕਿਉਂ ਨਹੀਂ ਮੰਨ ਰਹੀ? ਪਹਿਲਾਂ ਮੰਨ ਰਹੀਆਂ, ਜਿਹਦਾ ਸ਼ੰਭੂ ਬਾਰਡਰ ਤੇ ਲੱਗਿਆ ਧਰਨਾ ਲੱਗਿਆ ਸੀ ਜਾਂ ਫਿਰ ਦਿੱਲੀ ਲਾਇਆ ਬਾਰਡਰ ਦੇ ਉੱਤੇ, ਤਾਂ ਉਹਦਾ ਕੀ ਚੱਕਰ ਹੋਇਆ, ਕਿਸਾਨ ਸਰਕਾਰ ਮੰਗਾਂ ਮੰਨ ਕੇ ਮੁੱਕਰ ਗਈ?
ਮੋਦੀ ਸਰਕਾਰ ਜਿਹੜੀ ਐਮ ਐਸ ਪੀ ਗਾਰੰਟੀ ਕਾਨੂੰਨ ਬਣਾਉਣ ਤੋਂ ਭੱਜ ਰਹੀ ਹੈ ਜੀ, ਉਹ ਕਿਸਾਨਾਂ ਨੂੰ ਲੋਲੀਪੋਪ ਦੇ ਰਹੀ ਹੈ ਜੀ। ਉਹਨਾਂ ਨੂੰ ਕਿਸਾਨ ਇੱਕਣੇ ਆਪਣੇ ਘਰ ਨੂੰ ਵਗ ਜਾਣਗੇ ਜੀ।
ਹੂੰ
ਅਸੀਂ ਮੰਨ ਲਓ ਕਿਸਾਨ ਇਹ ਚੀਜ਼ ਕਦੇ ਵੀ ਨਹੀਂ ਕਰਨਗੇ ਵੀ ਯਾਨੀ ਕਿ ਐਮ ਐਸ ਪੀ ਗਾਰੰਟੀ ਕਾਨੂੰਨ ਤੋਂ ਬਿਨਾਂ ਨਹੀਂ ਮੰਨਣਗੇ ਜੀ ਗੱਲ।
ਸਰਕਾਰ ਦਾ ਤਾਂ ਪੰਜਾਬ ਸੂਬੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ, ਪਹਿਲਾਂ ਤੋਂ ਕੀਤਾ ਜਾ ਰਿਹਾ। ਇਹ ਅੱਜ ਤੋਂ ਨਹੀਂ, ਉੱਨੀ ਸੌ ਸੰਤਾਲੀ ਤੋਂ ਬਾਅਦ ਦੇ ਸਾਡੇ ਨਾਲ ਧੱਕਾ ਹੁੰਦਾ ਆ ਰਿਹਾ।
ਹੂੰ
ਜਦੋਂ ਤਾਂ ਇਹਨਾਂ ਨੂੰ ਲੋੜ ਹੁੰਦੀ ਆ, ਹਰੀ ਕ੍ਰਾਂਤੀ ਭਾਲਦੇ ਨੇ, ਉਦੋਂ ਤਾਂ ਪੰਜਾਬ ਨੂੰ ਉਤਸ਼ਾਹ ਕਰਦੇ ਨੇ, ਸਪੈਸ਼ਲ ਐਮ ਐਸ ਐਮਐਸਪੀ ਦਿੰਦੇ ਨੇ।
ਹੂੰ
ਜਦੋਂ ਹੁਣ ਇਹਨਾਂ ਨੇ ਦੇਖਿਆ ਵੀ ਫਸਲ ਆਲੇ ਦੁਆਲੇ ਹੋਣ ਲੱਗੀ, ਹੋਰ ਸਟੇਟਾਂ 'ਚ ਵੀ ਹੋਣ ਲੱਗੀ, ਨੰਬਰ ਦੋ ਤੇ ਜਾਂ ਸਮਝ ਲਓ ਵੀ ਇਹ ਜਿਹੜੇ ਕੋਆਪਰੇਟ ਘਰਾਣਿਆਂ ਦੇ ਅੰਡਰ ਆਈ ਵੀ ਆ ਸਰਕਾਰ, ਜੋ ਚੀਜ਼ ਮਤਲਬ ਚਾਹੁੰਦੇ ਨੇ ਉਹੀ ਕਰਦੀ ਆ ਇਹ।
ਹੂੰ
ਇਹ ਬਾਈ ਜੀ ਜਿਵੇਂ ਉਹਨਾਂ ਨੇ ਪਹਿਲਾਂ ਦੱਸ ਕੇ ਹਟੇ ਨੇ ਵੀ ਇਹਨਾਂ ਦੀ ਮੇਨ ਅੱਖ ਤਾਂ ਜ਼ਮੀਨਾਂ ਤੇ ਆ। ਦੇਖੋ ਅੱਜ ਦੇ ਟਾਈਮ 'ਚ ਜਿਹੜਾ ਆ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਪ੍ਰੋਟੈਸਟ ਕਰਦੇ ਹਾਂ, ਇੱਕ ਜ਼ਿਮੀਂਦਾਰ ਕਰ ਸਕਦਾ, ਨਾ ਕੋਈ ਨੌਕਰੀ ਵਾਲਾ ਕਰ ਸਕੇ, ਨਾ ਕੋਈ ਦੁਕਾਨਦਾਰ ਕਰ ਸਕੇ। ਇਸ ਕਰਕੇ ਨੂੰ ਇਹਨਾਂ ਨੂੰ ਚੁਭਦਾ ਹੈ।
ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਨੇ, ਦੇਖੋ ਜੀ, ਉਹਨਾਂ ਨੂੰ ਪੰਜਾਹ ਪਚਵੰਜਾ ਦਿਨ ਹੋ ਗਏ ਮਰਨ ਵਰਤ 'ਤੇ ਬੈਠਿਆਂ ਨੂੰ। ਉਹ ਕਿਹਦੇ ਲਈ ਬੈਠੇ ਨੇ? ਉਹ ਸਾਡੇ ਲਈ ਬੈਠੇ ਨੇ, ਸਾਡੀਆਂ ਜ਼ਮੀਨਾਂ ਬਚਾਉਣ ਵਾਸਤੇ ਬੈਠੇ ਨੇ। ਇਹ ਸਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਤਾਂ ਇਹ ਕਹਿਣਾ ਚਾਹੁੰਦਾ, ਇਹ ਗੱਲ ਸਮਝਣੀ ਚਾਹੀਦੀ ਹੈ ਵੀ ਉਹ ਆਉਣ, ਸਾਥ ਦੇਣ ਸਾਡਾ, ਪੂਰਾ ਪੂਰਾ ਸਾਥ ਦਈਏ ਆਪਾਂ। ਪਹਿਲਾਂ ਜਿਵੇਂ ਮੋਦੀ ਦੀ ਧੌਣ 'ਤੇ ਗੋਡਾ ਰੱਖ ਕੇ ਮੰਗਾਂ ਮਨਵਾਈਆਂ ਸੀਗੀਆਂ, ਪਰ ਉਹ ਮੁੱਕਰਿਆ, ਗੱਲਬਾਤ ਕਰਕੇ ਸਾਰੀ ਮੁੱਕਰ ਗਿਆ, ਪਰ ਉਹ ਆਪਾਂ ਦੁਬਾਰੋਂ ਉਹਨੂੰ ਮਨਾ ਕੇ ਹਟਾਂਗੇ।
ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਜਗਜੀਤ ਸਿੰਘ ਡੱਲੇਵਾਲ ਦੇ ਤਿੰਨ ਜਥੇਬੰਦੀਆਂ ਨੇ ਉੱਥੇ ਕਿ ਮਰਨ ਵਰਤ ਦੇ ਜਿਹੜੇ ਬੈਠੇ ਨੇ, ਉਹਨਾਂ ਦੇ ਨਾਲ ਕਿਉਂ ਕਿਉਂ ਨਹੀਂ ਇਕੱਠੇ ਹੋਈਆਂ ਕਿਸਾਨਾਂ ਜਥੇਬੰਦੀਆਂ?
ਇਹ ਦੂਸਰੀਆਂ ਜਥੇਬੰਦੀਆਂ ਨੂੰ ਜ਼ਿਆਦਾ ਬਿਹਤਰ ਪਤਾ ਹੋਊਗਾ ਜੀ ਉਹਨਾਂ ਦੇ ਕੀ ਕਾਰਨ ਨੇ ਜੀ, ਨਾਲ ਕਿਉਂ ਨਹੀਂ ਲੱਗ ਕੇ ਚੱਲ ਰਹੀਆਂ ਜੀ। ਜਦੋਂ ਸਾਰੇ ਕਿਸਾਨਾਂ ਦੇ ਸਾਂਝਾ ਇੱਕ ਮੁੱਦਾ ਜੀ, ਇਹ ਇਸ ਦੇ ਵਿੱਚ ਸਾਰੀਆਂ ਜਥੇਬੰਦੀਆਂ ਨਾਲ ਬਰਾਬਰ ਆਉਣਾ ਚਾਹੀਦਾ ਜੀ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਜਿਹੜੀ ਕੀ ਕਾਲ ਦਿੱਤੀ ਗਈ ਸੀ, ਜਿੱਥੇ ਕਿ ਕਿਸਾਨ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਨੇ। ਉਸ ਤੋਂ ਬਾਅਦ ਇਹ ਜਿਹੜੀ ਕਿ ਲਗਾਤਾਰ ਕਿਸਾਨਾਂ ਵੱਲੋਂ ਜਿਹੜਾ ਕਿ ਸੰਘਰਸ਼ ਕੀਤਾ ਜਾ ਰਿਹਾ, ਪਰ ਜਿਹੜੇ ਸਰਕਾਰ ਸਰਕਾਰ ਆ, ਕੇਂਦਰ ਸਰਕਾਰ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨਹੀਂ ਮੰਨ ਰਹੀ। ਕਿਸਾਨਾਂ ਦੇ ਵੱਲੋਂ ਜਿਹੜੀ ਕਾਲ ਦਿੱਤੀ ਗਈ ਸੀ ਤੇ ਟਰੈਕਟਰ ਮਾਰਚ ਜਿਹੜਾ ਕੱਢਿਆ ਜਾ ਰਿਹਾ, ਗੱਲਬਾਤ ਕਰਾਂਗੇ, ਸਾਡੇ ਨਾਲ ਕਿਸਾਨ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਕਹਿਣਾ, ਕੀ ਕਾਰਨ ਜਿਹੜਾ ਕਿ ਅੱਜ ਜਿਹੜਾ ਟਰੈਕਟਰ ਮਾਰਚ ਕੱਢਿਆ ਸੀ, ਕਾਲ ਦਿੱਤੀ ਸੀ, ਕੀ ਕਾਰਨ ਜਿਹੜਾ ਕਿ ਇਹ ਜਿਹੜਾ ਸੰਘਰਸ਼ ਕਰਨਾ ਪੈ ਗਿਆ ਪਰ ਸਰਕਾਰ ਹੱਲ ਨਹੀਂ ਕਰ ਰਹੀ ਮੰਗਾਂ ਨੂੰ ਲੈ ਕੇ?
ਮੋਦੀ ਸਰਕਾਰ ਵੱਲੋਂ ਆਪਣੀਆਂ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਕਿਸਾਨਾਂ ਨਾਲ ਜੀ, ਉਹਨਾਂ ਨੂੰ ਲਾਗੂ ਕਰਨ ਤੋਂ ਭੱਜ ਰਹੀ ਹੈ ਜੀ, ਜਿਹਦੇ ਰੋਸ ਵਜੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਦੇ ਉੱਤੇ ਖਨੌਰੀ ਬੈਠੇ ਨੇ ਜੀ। ਉਸ ਤੋਂ ਲਈ ਉਸ ਦੇ ਵਿਰੋਧ ਦੇ ਵਿੱਚ ਜੀ ਅੱਜ ਅਸੀਂ ਟਰੈਕਟਰ ਮਾਰਚ ਮੰਨ ਲਓ ਜੀ ਕੱਢਿਆ ਜੀ।
ਜਿਹੜਾ ਟਰੈਕਟਰ ਮਾਰਚ ਕਿੱਥੇ ਕਿੱਥੇ ਗਿਆ ਇਹ ਜਿਹੜਾ ਟਰੈਕਟਰ
ਟਰੈਕਟਰ ਮਾਰਚ ਜੀਟੀ ਰੋਡ ਦੇ ਉੱਤੇ ਮੰਨ ਲਓ ਖੜਾਏ ਨੇ ਕੱਢ ਕੇ ਜੀ, ਜੇ ਲੋੜ ਪਈ ਤਾਂ ਫਿਰ ਦਿੱਲੀ ਨੂੰ ਜਾਵਾਂਗੇ ਜੀ।
ਕਾਰਨ ਕੀ ਹੈ ਸਰਕਾਰ ਜਿਹੜੀ ਥੋੜ੍ਹੀ ਜਾਇਜ਼ ਮੰਗਾਂ ਨੇ ਕਿਉਂ ਨਹੀਂ ਮੰਨ ਰਹੀ? ਪਹਿਲਾਂ ਮੰਨ ਰਹੀਆਂ, ਜਿਹਦਾ ਸ਼ੰਭੂ ਬਾਰਡਰ ਤੇ ਲੱਗਿਆ ਧਰਨਾ ਲੱਗਿਆ ਸੀ ਜਾਂ ਫਿਰ ਦਿੱਲੀ ਲਾਇਆ ਬਾਰਡਰ ਦੇ ਉੱਤੇ, ਤਾਂ ਉਹਦਾ ਕੀ ਚੱਕਰ ਹੋਇਆ, ਕਿਸਾਨ ਸਰਕਾਰ ਮੰਗਾਂ ਮੰਨ ਕੇ ਮੁੱਕਰ ਗਈ?
ਮੋਦੀ ਸਰਕਾਰ ਜਿਹੜੀ ਐਮ ਐਸ ਪੀ ਗਾਰੰਟੀ ਕਾਨੂੰਨ ਬਣਾਉਣ ਤੋਂ ਭੱਜ ਰਹੀ ਹੈ ਜੀ, ਉਹ ਕਿਸਾਨਾਂ ਨੂੰ ਲੋਲੀਪੋਪ ਦੇ ਰਹੀ ਹੈ ਜੀ। ਉਹਨਾਂ ਨੂੰ ਕਿਸਾਨ ਐਕਣੇ ਆਪਣੇ ਘਰ ਨੂੰ ਵਗ ਜਾਣਗੇ ਜੀ।
ਹੂੰ
ਅਸੀਂ ਮੰਨ ਲਓ ਕਿਸਾਨ ਇਹ ਚੀਜ਼ ਕਦੇ ਵੀ ਨਹੀਂ ਕਰਨਗੇ ਵੀ ਯਾਨੀ ਕਿ ਐਮ ਐਸ ਪੀ ਗਾਰੰਟੀ ਕਾਨੂੰਨ ਤੋਂ ਬਿਨਾਂ ਨਹੀਂ ਮੰਨਣਗੇ ਇਸ ਵਾਰ।
ਕੀ ਕਾਰਨ, ਇਹ ਵੀ ਇੱਕ ਵੱਡਾ ਸਵਾਲ ਆ, ਜਿੱਥੇ ਕਿ ਜੇ ਗੱਲ ਕਰੀਏ ਆਪਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਜਗਜੀਤ ਸਿੰਘ ਡੱਲੇਵਾਲ ਦੇ ਤਿੰਨ ਜਥੇਬੰਦੀਆਂ ਨੇ ਉੱਥੇ ਕਿ ਮਰਨ ਵਰਤ ਦੇ ਜਿਹੜੇ ਬੈਠੇ ਨੇ, ਉਹਨਾਂ ਦੇ ਨਾਲ ਕਿਉਂ ਕਿਉਂ ਨਹੀਂ ਇਕੱਠੇ ਹੋਈਆਂ ਕਿਸਾਨਾਂ ਜਥੇਬੰਦੀਆਂ?
ਇਹ ਦੂਸਰੀਆਂ ਜਥੇਬੰਦੀਆਂ ਨੂੰ ਜ਼ਿਆਦਾ ਬਿਹਤਰ ਪਤਾ ਹੋਊਗਾ ਜੀ ਉਹਨਾਂ ਦੇ ਕੀ ਕਾਰਨ ਨੇ ਜੀ, ਨਾਲ ਕਿਉਂ ਨਹੀਂ ਲੱਗ ਕੇ ਚੱਲ ਰਹੀਆਂ ਜੀ। ਜਦੋਂ ਸਾਰੇ ਕਿਸਾਨਾਂ ਦੇ ਸਾਂਝਾ ਇੱਕ ਮੁੱਦਾ ਜੀ, ਇਹ ਇਸ ਦੇ ਵਿੱਚ ਸਾਰੀਆਂ ਜਥੇਬੰਦੀਆਂ ਨਾਲ ਬਰਾਬਰ ਆਉਣਾ ਚਾਹੀਦਾ ਜੀ।
ਹੂੰ ਹੂੰ
ਹਾਂਜੀ,
ਬਿੱਟੂ ਵੀ ਕਹਿੰਦਾ, ਰਾਜ ਮੰਤਰੀ ਨੇ, ਉਹ ਕਹਿੰਦਾ ਕਿ ਸਾਨੂੰ ਮੇਰੇ ਨਾਲ ਗੱਲ ਕਰੋ, ਮੈਂ ਤੁਹਾਡੀਆਂ ਮੰਗਾਂ ਦਾ ਹੱਲ ਕਰਦਾ। ਜਿਵੇਂ ਕਿ ਸਰਕਾਰ ਇਹ ਵੀ ਕਹਿ ਰਹੀ ਹੈ ਦੂਜੇ ਪਾਸੇ ਕਿ ਜਿਹੜੇ ਕਿ ਤੁਹਾਨੂੰ ਦੋ ਜਿਹੜੀਆਂ ਫਸਲਾਂ ਨੇ, ਕਣਕ ਜਾਂ ਝੋਨਾ, ਜਿਹੜੇ ਪੰਜਾਬ ਦੇ ਵਿੱਚ ਬਿਜਾਈ ਹੁੰਦੀ, ਉਹ ਤੇ ਐਮਐਸਪੀ ਮਿਲ ਰਹੀ ਹੈ, ਫਿਰ ਸਰਕਾਰ ਕਿਸਾਨ ਰੌਲਾ ਕਾਹਦੇ ਪਾ ਰਹੇ ਨੇ? ਕਹਿੰਦੇ
ਐਮ ਐਸ ਪੀ ਮਿਲ ਰਹੀ ਹੈ ਜੀ, ਕਦੋਂ ਤੱਕ ਮਿਲੂਗਾ ਜੀ ਇਹ ਜ਼ਰੂਰੀ ਨਾ ਹੈਗੀ ਜੀ। ਇਸ ਵਾਰ ਜਿਹੜੀ ਆ ਝੋਨਾ ਆਇਆ, ਝੋਨਾ ਐਮ ਐਸ ਪੀ ਤੋਂ ਥੱਲੇ ਵਿਕਿਆ ਜੀ ਪੰਜਾਬ ਦੇ ਵਿੱਚ, ਉਹ ਕੱਟ ਦੇ ਰੂਪ 'ਚ ਲਾ ਲਓ ਜੀ ਜਾਂ ਐਮ ਐਸ ਪੀ ਦੇ ਘੱਟ ਦੇ ਉੱਤੇ ਦੇ ਵਿੱਚ ਲਾ ਲਓ ਜੀ। ਇਸ ਵਾਰ ਕੱਟ ਲਾ ਕੇ ਜੀਰੀ ਵਿਕੀ ਹੈ ਜੀ। ਜੇ ਗਾਰੰਟੀ ਕਾਨੂੰਨ ਹੋਊਗਾ ਫਿਰ ਇਹ ਚੀਜ਼ਾਂ ਨਹੀਂ ਹੋਣਗੀਆਂ ਜੀ, ਠੀਕ ਨਹੀਂ ਜੀ। ਅਤੇ ਦੂਜੇ ਪਾਸੇ ਮੰਨ ਲਓ ਜਿਹੜੇ ਬਿੱਟੂ ਸਾਹਿਬ ਕਹਿੰਦੇ ਨੇ, ਉਹ ਤਾਂ ਉਹਨਾਂ ਦਾ ਹਰੇਕ ਵਾਰ ਆਪਦਾ ਏਜੰਡਾ ਹੁੰਦਾ ਜੀ, ਉਹਨਾਂ ਨੇ ਉਹਦੇ ਮੁਤਾਬਕ ਹੀ ਚੱਲਣਾ ਹੁੰਦਾ ਜੀ।
ਡੀਏਪੀ ਖਾਦ ਤੇ ਵੀ ਵੱਡਾ ਸਰਕਾਰ ਨੇ ਪੈਕੇਜ ਦਿੱਤਾ, ਘੱਟ ਰੇਟ ਤੇ ਦਿੱਤਾ ਗਿਆ ਪੈਕੇਜ ਵੀ ਦਿੱਤਾ ਕੇਂਦਰ ਸਰਕਾਰ ਨੂੰ ਪਿੱਛੇ ਜੇ।
ਡੀਏਪੀ ਖਾਦ ਤੇ ਪੈਕੇਜ ਦਿੱਤਾ ਇੱਕ ਵੱਡੇ ਕੰਪਨੀ ਨਾਲ, ਕਿਹਨਾਂ ਦਿੱਤਾ ਕੀ?
ਇਹ ਜੀ ਅੱਜ ਤੋਂ ਜੀ ਅੱਜ ਤੋਂ ਦਸ ਕੁ ਸਾਲ ਪਹਿਲਾਂ ਜੀ ਚਾਰ ਸੌ ਪਝੱਤਰ ਰੁਪਏ ਦਾ ਬੈਗ ਹੁੰਦਾ ਸੀ ਡੀਏਪੀ ਦਾ ਜੀ, ਉਹ ਵਧਾਉਣ ਵਧਾਉਂਦੇ ਸਾਢੇ ਤੇਰਾਂ ਸੌ ਦਾ ਹੋ ਗਿਆ ਜੀ, ਜਦੋਂ ਕਿ ਫਸਲ ਦੇ ਉਹ ਰੇਟ ਨੇ ਜਿਹੜੇ ਉਸ ਸਪੀਡ ਨਾਲ ਨਹੀਂ ਵਧੇਂਗੇ ਜੀ। ਆਪ ਦੇ ਕੋਲੋਂ ਹੀ ਕਦੇ ਸਬਸਿਡੀ ਕਹਿ ਦਿੰਦੇ, ਕਦੇ ਕੁਛ ਕਹਿ ਦਿੰਦੇ। ਅੱਜ ਵੀ ਕਿਸਾਨਾਂ ਨੂੰ ਸਾਢੇ ਤੇਰਾਂ ਸੌ ਰੁਪਏ ਦਾ ਬੈਗ ਮਿਲ ਰਿਹਾ ਜੀ, ਉਹ ਬਲੈਕ ਦੇ ਵਿੱਚ ਮਿਲਦਾ ਜੀ, ਠੀਕ ਨਹੀਂ। ਜਦੋਂ ਮਾਰਕੀਟ ਦੇ ਵਿੱਚ ਡੀਏਪੀ ਦੀ ਲੋੜ ਹੁੰਦੀ ਹੈ, ਉਸ ਟਾਈਮ ਇਹ ਮੰਨ ਲਓ ਜੀ ਸ਼ਾਰਟ ਦਿਖਾ ਕੇ ਦੋ ਨੰਬਰ ਦੇ ਵਿੱਚ ਕਿਸਾਨਾਂ ਨੂੰ ਵੱਧ ਰੇਟ ਤੇ ਵੇਚਿਆ ਜਾਂਦਾ ਜੀ।
ਹੂੰ ਲੱਗਦਾ ਹੁਣ ਜਿਹੜੀ ਥੋੜੀ ਧਰਨਾ ਲਾਇਆ ਜਾ ਰਿਹਾ, ਟਰੈਕਟਰ ਮਾਰਚ ਕੀਤਾ ਜਾ ਰਿਹਾ, ਸਰਕਾਰ ਤੇ ਕੋਈ ਅਸਰ ਹੋਊਗਾ ਇਹਦਾ?
ਹਾਂ, ਇਹ ਮੋਦੀ ਸਰਕਾਰ ਨੂੰ ਸੋਚਣਾ ਚਾਹੀਦਾ ਜੀ, ਨਹੀਂ ਪਿਛਲੀ ਦੋ ਪਿਛਲੇ ਅੰਦੋਲਨ ਦੀ ਤਰ੍ਹਾਂ ਕਿਸਾਨ ਇਕੱਠੇ ਹੋ ਕੇ ਦਿੱਲੀ ਪਹੁੰਚਣਗੇ ਜੀ, ਫਿਰ ਮੋਦੀ ਸਰਕਾਰ ਨੂੰ ਵੀ ਔਖਾ ਹੋਊਗਾ ਜੀ।
ਹੂੰ
ਇਹ ਉਹਨਾਂ ਨੂੰ ਪਹਿਲਾਂ ਮੰਨ ਲੈਣੀਆਂ ਚਾਹੀਦੀਆਂ ਜੀ।
ਜਿਹੜੀਆਂ ਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਪਹਿਲੇ ਦੇ ਆਧਾਰ ਤੇ ਸਰਕਾਰ ਨੂੰ ਮੰਨਣਾ ਚਾਹੀਦਾ। ਉੱਥੇ ਹੀ ਕਿਸਾਨ ਆਗੂ ਨੇ ਮੇਜਰ ਸਿੰਘ, ਉਹਨਾਂ ਨਾਲ ਵੀ ਗੱਲਬਾਤ ਕਰ। ਮੇਜਰ ਜੀ, ਜਿਹੜਾ ਕਿ ਇਹ ਜਿਹੜਾ ਧਰਨਾ ਚੱਲ ਰਿਹਾ ਹੈ, ਕਿਵੇਂ ਦੇਖਦੇ ਧਰਨੇ ਦੀ ਰੂਪਰੇਖਾ ਤੇ ਅੱਜ ਜਿਹੜਾ ਛੱਬੀ ਜਨਵਰੀ ਜਿਹੜਾ ਕਿ ਮਾਰਚ ਕੱਢਿਆ, ਕਿਵੇਂ ਦੇਖਦੇ ਹੋ?
ਇਹ ਐ ਵੀ ਹੁਣ ਮਾਰਚ ਦਾ ਜਿਹੜਾ ਕੱਢੇ ਅਸੀਂ ਅੱਜ, ਇਹ ਵੀ ਰੋਸ ਮਾਰਚ ਹੈ। ਜੋ ਧਰਨਾ ਚੱਲ ਰਿਹਾ, ਉਹ ਧਰਨਾ ਇਸੇ ਤਰ੍ਹਾਂ ਚੱਲ ਰਿਹਾ। ਜਿਹੜੀਆਂ ਸਾਡੀਆਂ ਮੰਗਾਂ ਨੇ, ਜਦ ਤੱਕ ਮੰਨਦੇ ਨਹੀਂ ਮੋਦੀ ਸਰਕਾਰ, ਜਦ ਤੱਕ ਧਰਨਾ ਚੱਲੂਗਾ ਐਵੇਂ ਅਸੀਂ ਮਨਾ ਕੇ ਹੀ ਹਟਾਂਗੇ।
ਇਹ
ਪਹਿਲਾਂ ਵੀ ਜਦੋਂ ਉਦੋਂ ਦਿੱਲੀ ਗਏ ਵੇ ਸੀਗੇ, ਉਦੋਂ ਵੀ ਮੰਗਾਂ ਮੰਗ ਮੰਨ ਲਈਆਂ ਸੀਗੀਆਂ, ਪਰ ਉਹਨੇ ਲਾਗੂ ਨਹੀਂ ਕੀਤੀਆਂ। ਅਸੀਂ ਲਾਗੂ ਕਰਵਾਉਣੀ ਹੈ ਸਾਰੀਆਂ ਮੰਗਾਂ ਬਸ।
ਕਾਰਨ ਕੀ ਹੋਇਆ, ਕਿਉਂ ਨਹੀਂ ਲਾਗੂ ਕੀਤਾ? ਮੰਨ ਲਿਆ, ਲਾਗੂ ਕਿਉਂ ਨਹੀਂ ਕੀਤਾ? ਲਾਲੀਪਾਪ ਕਿਉਂ ਦਿੱਤਾ ਕਿਸਾਨਾਂ ਨੂੰ?
ਦੇਖੋ, ਉਹਨੂੰ ਐ ਸੀ ਵੀ ਹੁਣ ਮੇਰੇ ਤੇ ਜ਼ਿਆਦਾ ਪ੍ਰੈਸ਼ਰ ਪੈ ਗਿਆ, ਵੀ ਹੁਣ ਮੈਂ ਇਹਨਾਂ ਨੂੰ ਇੱਕ ਵਾਰ ਕਹਿ ਦੇਵਾਂ ਵੀ ਹਾਂ ਤੁਹਾਡੀਆਂ ਮੰਗਾਂ ਮੰਨ ਲਈਆਂ, ਵੀ ਪਿੱਛੇ ਹਟ ਜਾਣਗੇ। ਉਦੋਂ ਸਾਡੇ ਜਥੇਦਾਰ ਜਿਹੜੇ ਸਾਡੇ ਕਿਸਾਨ ਯੂਨੀਅਨ ਦੇ ਆਗੂ ਸੀ, ਪਿੱਛੇ ਹਟ ਵੀ ਗਏ ਸੀ ਵੀ ਚਲੋ ਕੋਈ ਨਾ ਮੰਨ ਲਈਆਂ। ਜੇ ਹੁਣ ਮੰਨ ਲਓ ਕਿ ਪ੍ਰਾਈਮ ਮਿਨਿਸਟਰ ਆ, ਉਹ ਜੇ ਕਹੇ ਵੀ ਹਾਂ ਮੈਂ ਮੰਗਾਂ ਤੁਹਾਡੀਆਂ ਮੰਨ ਲਈਆਂ, ਵੀ ਠੀਕ ਹੈ, ਤੁਹਾਡਾ ਜਿਹੜੇ ਕਾਨੂੰਨ ਸੀ ਕੈਂਸਲ ਕਰਤੇ ਮੈਂ। ਹੁਣ ਸਾਨੂੰ ਤਾਂ ਐਂ ਵਿਸ਼ਵਾਸ ਤੇ ਅਸੀਂ ਉੱਠ ਖੜੇ ਨਾ ਵੀ ਚਲੋ ਪ੍ਰਾਈਮ ਮਿਨਿਸਟਰ ਹੈ, ਵੀ ਚਲੋ ਵਿਸ਼ਵਾਸ ਹੈ ਵੀ ਸਾਨੂੰ ਚਲੋ ਮੰਨ ਲਊਗਾ, ਪਰ ਉਹਨਾਂ ਨੇ ਇਹ ਸਾਡੇ ਨਾਲ ਧੋਖਾ ਕੀਤਾ। ਅਸੀਂ ਉਹ ਧੋਖਾ ਉਹਨੂੰ ਹੋਣ ਨਹੀਂ ਦੇਵਾਂਗੇ। ਜਿਹੜੀ ਸਾਡੇ ਕਿਸਾਨ ਨੇ ਇਹਨਾਂ ਨਾਲ ਉਹ ਮੰਗਾਂ ਮਨਾ ਕੇ ਹਟਾਂਗੇ।
ਜੋ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਸ ਵੱਲੋਂ ਕਹਿੰਦੇ ਨੇ ਕਿਸਾਨ ਕੀ ਧੋਖਾ ਕੀਤਾ ਗਿਆ ਕਿਸਾਨਾਂ ਨਾਲ, ਤੇ ਜਿਹੜੀ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ, ਕੀ ਇਹੋ ਜਿਹੀਆਂ ਜਿਹੜੀਆਂ ਕੀ ਆ ਉਹਨਾਂ ਦੀਆਂ ਜਾਇਜ਼ ਮੰਗਾਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨਾ ਚਾਹੀਦਾ। ਕਿਸਾਨ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਉਹਦਾ? ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਆ ਜੀ।
ਅਮਰਪਾਲ ਜੀ, ਤੁਸੀਂ ਨੌਜਵਾਨ ਹੋ, ਕਿਸਾਨੀ ਨਾਲ ਜੁੜੇ ਹੋਏ ਹੋ, ਕਿਵੇਂ ਦੇਖਦੇ ਹੋ ਕਿ ਜਿਹੜਾ ਕਿ ਸਰਕਾਰ ਦਾ ਜਿਹੜਾ ਰਵੱਈਆ ਹੈ ਪੰਜਾਬ ਸੂਬੇ ਨਾਲ, ਕਿਵੇਂ ਦੇਖਦੇ ਹੋ ਉਹਨੂੰ?
ਜਿਹੜਾ ਸਰਕਾਰ ਦਾ ਰਵੱਈਆ ਕਿਸਾਨਾਂ ਪ੍ਰਤੀ ਜੀ ਬਹੁਤ ਜਾਣੀ ਕਿ ਇਹਨੂੰ ਕਿਹਾ ਜਾਵੇ ਮਾੜਾ, ਕਿਉਂਕਿ ਕਿਸਾਨਾਂ ਨੂੰ ਹਰ ਵਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਜਿਹੜਾ ਮੋਦੀ ਸਰਕਾਰ ਆ, ਇਹ ਜਿਹੜੀਆਂ ਸਾਡੀਆਂ ਜ਼ਮੀਨਾਂ ਨੇ ਇਹ ਕੋਆਪਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੀ ਸਾਤੋਂ ਖੋਹ ਕੇ, ਜਿਹੜੀਆਂ ਕਿ ਅਸੀਂ ਸਾਨੂੰ ਸਾਡੇ ਦਾਤ ਦਾਦੇ ਪੋਤਿਆਂ ਨੇ ਅੱਗੇ ਸਾਨੂੰ ਦਿੱਤੀਆਂ ਨੇ, ਅਸੀਂ ਇਹ ਜ਼ਮੀਨਾਂ ਕਿਵੇਂ ਦੇ ਦਈਏ ਜੀ?
ਹੂੰ
ਅਸੀਂ ਆਪਣੀ ਜਾਨ ਦੀ ਬਾਜੀ ਲਾਵਾਂਗੇ, ਅਸੀਂ ਇਹ ਜ਼ਮੀਨਾਂ ਕੋਆਪਰੇਟ ਘਰਾਣਿਆਂ ਨੂੰ ਨਹੀਂ ਦੇਵਾਂਗੇ।
ਹੂੰ
ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਨੇ, ਦੇਖੋ ਜੀ, ਉਹਨਾਂ ਨੂੰ ਪੰਜਾਹ ਪਚਵੰਜਾ ਦਿਨ ਹੋ ਗਏ ਮਰਨ ਵਰਤ 'ਤੇ ਬੈਠਿਆਂ ਨੂੰ। ਉਹ ਕਿਹਦੇ ਲਈ ਬੈਠੇ ਨੇ? ਉਹ ਸਾਡੇ ਲਈ ਬੈਠੇ ਨੇ, ਸਾਡੀਆਂ ਜ਼ਮੀਨਾਂ ਬਚਾਉਣ ਵਾਸਤੇ ਬੈਠੇ ਨੇ। ਇਹ ਸਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਤਾਂ ਇਹ ਕਹਿਣਾ ਚਾਹੁੰਦਾ, ਇਹ ਗੱਲ ਸਮਝਣੀ ਚਾਹੀਦੀ ਹੈ ਵੀ ਉਹ ਆਉਣ, ਸਾਥ ਦੇਣ ਸਾਡਾ, ਪੂਰਾ ਪੂਰਾ ਸਾਥ ਦਈਏ ਆਪਾਂ। ਪਹਿਲਾਂ ਜਿਵੇਂ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਮੰਗਾਂ ਮਨਵਾਈਆਂ ਸੀਗੀਆਂ, ਪਰ ਉਹ ਮੁੱਕਰਿਆ, ਗੱਲਬਾਤ ਕਰਕੇ ਸਾਰੀ ਮੁੱਕਰ ਗਿਆ, ਪਰ ਉਹ ਆਪਾਂ ਦੁਬਾਰੋਂ ਉਹਨੂੰ ਮਨਾ ਕੇ ਹਟਾਂਗੇ ਕਿਸੇ ਵੀ ਹੱਦ ਤੱਕ। ਜੋ ਵੀ ਸਾਨੂੰ ਜਥੇਬੰਦੀ ਜਿਵੇਂ ਵੀ ਢਾਂਚਾ ਬਣਾਊਗੀ, ਸਿਸਟਮ ਬਣਾਊਗੀ, ਉਹ ਬਣਾ ਕੇ ਚੱਲਾਂਗੇ ਤੇ ਇਹ ਮੰਗਾਂ ਅਸੀਂ ਮਨਵਾ ਕੇ ਹਟਾਂਗੇ। ਇਹੋ ਜਿਹੀ ਕੋਈ ਗੱਲ ਨਹੀਂ।
ਅਮਰਤ ਜੀ, ਗੱਲ ਕਰਦੇ ਹਾਂ ਆਪਾਂ, ਜਿਹੜਾ ਹੁਣ ਤੁਸੀਂ ਮੋਰ- ਰੋਸ ਮਾਰਚ ਕਰ ਰਹੇ ਹੋ ਜਾਂ ਧਰਨਾ ਲਾਇਆ, ਕਿ ਇਹ ਸਰਕਾਰ ਦੇ ਕੋਈ ਅਸਰ ਪੈਂਦਾ ਇਹਦੇ ਗੱਲ ਦਾ ਗੱਲ ਕਰੀਏ ਅਸੀਂ?
ਪਊਗਾ ਜੀ ਅਸਰ, ਕਿਉਂ ਨਹੀਂ ਪਊਗਾ ਜੀ? ਪਿੱਛੇ ਅਸੀਂ ਪਹਿਲਾਂ ਪੰਜਾਬ ਬੰਦ ਦੀ ਕਾਲ ਦਿੱਤੀ ਹੈ ਜੀ। ਸਰਕਾਰ ਦਾ ਸਰਕਾਰ ਨੇ ਕੀ ਕਿਹਾ? ਕਿੰਨੇ ਸੌ ਕਰੋੜ ਦਾ ਘਾਟਾ ਪੈ ਗਿਆ। ਅਸਰ ਤਾਂ ਕਿਉਂ ਨਹੀਂ ਪਊਗਾ? ਪਊਗਾ, ਮੰਨਣਾ ਪਊਗਾ ਉਹਨਾਂ ਨੂੰ। ਇਹ ਲੇਟ ਫੇਟ ਹੋ ਸਕਦਾ ਵੀ ਨਹੀਂ ਮੰਨਣਾ ਪਊਗਾ, ਪਰ ਮੰਨਣਾ ਪਊਗਾ। ਅਸੀਂ ਕਿਹੜਾ ਕੋਈ ਧੱਕਾ ਕਰ ਰਹੇ ਹਾਂ? ਅਸੀਂ ਆਪਣੇ ਜਾਇਜ਼ ਮੰਗ ਹੀ ਮੰਗ ਰਹੇ ਹਾਂ। ਅਸੀਂ ਕੋਈ ਧੱਕਾ ਤਾਂ ਨਹੀਂ ਕਰ ਰਹੇ ਸਰਕਾਰ ਨਾਲ ਵੀ ਸਾਨੂੰ ਆਹ ਦੇ ਦਿਓ ਜੀ, ਆਹ ਦੇ ਦਿਓ। ਸਾਡੀਆਂ ਜਾਇਜ਼ ਮੰਗਾਂ ਨੇ। ਐਮਐਸਪੀ ਜਿਹੜਾ ਕਾਨੂੰਨ, ਗਰੰਟੀ ਕਾਨੂੰਨ ਬਣਾ ਦੇਣ ਵੀ ਜੇ ਜਿਹੜਾ ਰੇਟ ਬੰਨਤਾ ਜੀ, ਉਹ ਤੋਂ ਥੱਲੇ ਸਾਡੀ ਫਸਲ ਨਹੀਂ ਵਿਕੂਗੀ। ਇਹ ਜਾਇਜ਼ ਮੰਗਾਂ ਨੇ, ਅਸੀਂ ਕੋਈ ਧੱਕਾ ਥੋੜ੍ਹੀ ਕਰ ਰਹੇ ਹਾਂ ਸਰਕਾਰ ਨਾਲ।
ਭਾਜਪਾ ਤਾਂ ਕਹਿੰਦੇ ਨੇ ਨਕਲੀ ਕਿਸਾਨ ਨੇ ਜਿਹੜੇ ਕਿ ਪਹਿਲਾਂ ਪੰਜਾਬ ਬੰਦ ਦਾ ਸੱਦਾ ਸੀ, ਧੱਕੇ ਨਾਲ ਬੰਦ ਕਰਾਈਆਂ ਗਈਆਂ ਦੁਕਾਨਾਂ ਨਾਲੇ ਜਾ ਕੇ।
ਉਹ ਤਾਂ ਜੀ ਪਤਾ ਹੀ ਆ ਤੁਹਾਨੂੰ, ਕੋਈ ਕਿਸਾਨ, ਇਹ ਜਿਹੜੇ ਕਿਸਾਨ ਖੜੇ ਨੇ ਸਾਰੇ, ਇਹ ਨਕਲੀ ਕਿਸਾਨ ਨੇ?
ਅਸਲੀ ਕਿਸਾਨ ਆ ਸਾਰੇ।
ਆਪਣੇ ਆਪ ਆਏ ਹੋਏ ਨੇ, ਆਪ ਮੁਹਾਰੇ ਆਏ ਹੋਏ ਨੇ। ਕੋਈ ਦਿਹਾੜੀਆਂ ਤੇ ਲਿਆਂਦੇ ਹੋਏ ਕਿਸਾਨ ਨਹੀਂ ਹੈਗੇ। ਇਹ ਕੋਈ ਦਿਹਾੜੀਆਂ ਤੇ ਲਿਆਂਦੇ ਹੋਏ ਕਿਸਾਨ ਨਹੀਂ ਹੈਗੇ। ਇਹ ਆਪਣੇ ਟਰੈਕਟਰ ਆਪ ਤੇਲ ਪਵਾ ਕੇ ਖੁਦ ਆਏ ਹੋਏ ਨੇ ਸੜਕਾਂ ਤੇ। ਇਹ ਆਪਣੇ ਮਨ ਚੋਂ ਭੁਲੇਖਾ ਕੱਢ ਦੇਣ ਵੀ ਇਹ ਨਕਲੀ ਕਿਸਾਨ ਨੇ, ਕਦੇ ਅੱਤਵਾਦੀ ਦੱਸਦੇ ਨੇ, ਕਦੇ ਕੁਛ ਦੱਸਦੇ ਨੇ। ਇਹੋ ਜਿਹਾ ਕੁਛ ਨਹੀਂ ਹੈਗਾ। ਰੋਸ ਸ਼ਾਂਤਮਈ ਰੋਸ ਮਾਰਚ ਕਰ ਰਹੇ ਹਾਂ ਅਸੀਂ, ਕਿਸੇ ਨੂੰ ਪਬਲਿਕ ਨੂੰ ਪਰੇਸ਼ਾਨ ਨਹੀਂ ਕਰ ਰਹੇ। ਟਰੈਕਟਰ ਸਾਈਡ ਤੇ ਲਾ ਕੇ ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਜਾਇਜ਼ ਮੰਗਾਂ ਮੰਗ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਕਿ ਇਹ ਧਰਨੇ ਨੂੰ ਕਿਵੇਂ ਦੇਖਦੇ ਹੋ? ਕੀ ਕਾਰਨ ਹੈ ਸਰਕਾਰ ਦੇ ਰਵੱਈਏ ਦਾ ਇਹ ਜਿਹੜਾ ਜਿਹੜਾ ਕਿ ਪੰਜਾਬ ਸੂਬੇ ਨਾਲ ਕੀਤਾ ਜਾ ਰਿਹਾ ਹੈ?
ਨਹੀਂ, ਸਰਕਾਰ ਦਾ ਤਾਂ ਪੰਜਾਬ ਸੂਬੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ ਜਾ ਰਿਹਾ, ਪਹਿਲਾਂ ਤੋਂ ਕੀਤਾ ਜਾ ਰਿਹਾ। ਇਹ ਅੱਜ ਤੋਂ ਨਹੀਂ, ਉੱਨੀ ਸੌ ਸੰਤਾਲੀ ਤੋਂ ਬਾਅਦ ਦੇ ਸਾਡੇ ਨਾਲ ਧੱਕਾ ਹੁੰਦਾ ਆ ਰਿਹਾ।
ਹੂੰ
ਜਦੋਂ ਤਾਂ ਇਹਨਾਂ ਨੂੰ ਲੋੜ ਹੁੰਦੀ ਆ, ਹਰੀ ਕ੍ਰਾਂਤੀ ਭਾਲਦੇ ਨੇ, ਉਦੋਂ ਤਾਂ ਪੰਜਾਬ ਨੂੰ ਉਤਸ਼ਾਹ ਕਰਦੇ ਨੇ, ਸਪੈਸ਼ਲ ਐਮਐਸ ਐਮਐਸਪੀ ਦਿੰਦੇ ਨੇ। ਜਦੋਂ ਹੁਣ ਇਹਨਾਂ ਨੇ ਦੇਖਿਆ ਵੀ ਫਸਲ ਆਲੇ ਦੁਆਲੇ ਹੋਣ ਲੱਗੀ, ਹੋਰ ਸਟੇਟਾਂ 'ਚ ਵੀ ਹੋਣ ਲੱਗੀ, ਨੰਬਰ ਦੋ ਤੇ ਜਾਂ ਸਮਝ ਲਓ ਵੀ ਇਹ ਜਿਹੜੇ ਕਾਰਪੋਰੇਟ ਘਰਾਣਿਆਂ ਦੇ ਅੰਡਰ ਆਈ ਵੀ ਆ ਸਰਕਾਰ, ਜੋ ਚੀਜ਼ ਮਤਲਬ ਚਾਹੁੰਦੇ ਨੇ ਉਹੀ ਕਰਦੀ ਆ ਇਹ।
ਹੂੰ
ਇਹ ਬਾਈ ਜੀ ਜਿਵੇਂ ਉਹਨਾਂ ਨੇ ਪਹਿਲਾਂ ਦੱਸ ਕੇ ਹਟੇ ਨੇ ਵੀ ਇਹਨਾਂ ਦੀ ਮੇਨ ਅੱਖ ਤਾਂ ਜ਼ਮੀਨਾਂ ਤੇ ਆ। ਦੇਖੋ, ਅੱਜ ਦੇ ਟਾਈਮ 'ਚ ਜਿਹੜਾ ਆ ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਪ੍ਰੋਟੈਸਟ ਕਰਦੇ ਹਾਂ, ਇੱਕ ਜ਼ਿਮੀਂਦਾਰ ਕਰ ਸਕਦਾ, ਨਾ ਕੋਈ ਨੌਕਰੀ ਵਾਲਾ ਕਰ ਸਕੇ, ਨਾ ਕੋਈ ਦੁਕਾਨਦਾਰ ਕਰ ਸਕੇ। ਇਸ ਕਰਕੇ ਨੂੰ ਇਹਨਾਂ ਨੂੰ ਚੁਭਦਾ ਹੈ। ਸਾਨੂੰ ਵੀ ਇਹੀ ਚਾਹੁੰਦੇ ਨੇ ਵੀ ਇਹ ਸਾਡੇ ਦਿਹਾੜੀਆਂ ਕਰਨ ਖੇਤਾਂ 'ਚ, ਬਈ ਇਹ ਇਹੋ ਜਿਹਾ ਪ੍ਰੋਟੈਸਟ ਨਾ ਕਰ ਸਕਣ। ਇਸ ਕਰਕੇ ਮਤਲਬ ਇਹਨਾਂ ਦੀ ਸੋਚ ਆ, ਪਰ ਨਹੀਂ, ਇਹ ਗੱਲ ਹੋ ਨਹੀਂ ਸਕਦੀ, ਕਿਉਂਕਿ ਜਿਹੜਾ ਪੰਜਾਬ ਆ ਨਾ, ਇਹ ਗੁਰੂਆਂ ਪੀਰਾਂ ਦੀ ਧਰਤੀ ਆ।
ਇਹ ਭੁੱਲ ਜਾਣੇ, ਸੁਪਨੇ 'ਚ ਵੀ ਛੱਡ ਦੇਣ। ਇੱਥੇ ਮਤਲਬ ਹੁਣ ਤੱਕ ਦੇਖੋ ਸਿੱਖੀ ਬਹੁਤ ਜ਼ਿਆਦਾ ਹੋ ਗਈ, ਇਹ ਤਾਂ ਉਦੋਂ ਅਬਦਾਲੀ ਦੇ ਵੇਲੇ ਨਹੀਂ ਮਤਲਬ ਘਬਰਾਏ ਹੈਗੇ, ਕਿਉਂ ਇੱਥੇ ਜਿਹੜੀ ਅੰਸ ਆ ਜਾਂ ਜਿਹੜੀ ਜ਼ਮੀਨ ਦਾ ਜਿਹਨੂੰ ਆਪਣੇ ਚਰਨ ਛੂਹ ਕਹਿੰਦੇ ਆ, ਮਤਲਬ ਜਿਵੇਂ ਫਤਿਹਗੜ੍ਹ ਸਾਹਿਬ ਦੇ ਏਰੀਆ ਜੋ ਵੀ ਆ, ਇੱਥੇ ਮਤਲਬ ਜਿਹੜਾ ਵੀ ਪੈਦਾ ਹੁੰਦਾ ਹੈ ਉਹਦੇ ਵੱਲੋਂ ਉਹਦੇ 'ਚ ਕੁਦਰਤ ਵੱਲੋਂ ਹੀ ਮਤਲਬ ਇਹੋ ਜਿਹਾ ਸਾਖ ਪੈਦਾ ਹੁੰਦੀ ਆ ਕਿ ਉਹ ਆਪਣੇ ਹੱਕਾਂ ਵਾਸਤੇ ਮਰ ਜੂਗਾ, ਪਿੱਛੇ ਨਹੀਂ ਹਟੂਗਾ। ਜੇ ਤਾਂ ਆਉਂਦੇ ਨੇ ਠੀਕ ਆ। ਨੰਬਰ ਦੋ ਤੇ ਮੈਂ ਤੁਹਾਨੂੰ ਦੁਬਾਰੇ ਫੇਰ ਤੁਹਾਡੇ ਮੇਰਾ ਵਧੀਆ ਰਾਹੀਂ ਕਹਿਣਾ ਚਾਹੀ ਕਹਿਣਾ ਚਾਹੁੰਦਾ ਹੈ, ਦੋ ਚੀ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਸ਼ਾਂਤਮਈ ਜਾਂ ਫਿਰ ਦੂਜੇ ਲੋਟ ਆ। ਹੁਣ ਜੇ ਸ਼ਾਂਤਮਈ ਦੇ ਨਾਲ ਹੈ, ਉਹਦੇ ਬਾਅਦ ਫਿਰ ਦੂਜਾ ਸੰਘਰਸ਼ ਸੰਘਰਸ਼ ਵੀ ਕਰਨਾ ਪਊਗਾ। ਅਸੀਂ ਤਾਂ ਕਹਿੰਦੇ ਐਮਐਸਪੀ ਨਾ ਦੇਣ, ਸਾਡਾ ਬਾਰਡਰ ਖੋਲ੍ਹ ਦੇਣਾ ਪਾਕਿਸਤਾਨ ਨਾਲ। ਕਿਉਂ ਨਹੀਂ ਖੋਲ੍ਹਦੇ ਪਾਕਿਸਤਾਨ ਨਾਲ ਬਾਰਡਰ ਖੋਲ੍ਹ ਦੇਣ ਯਾਰ, ਅਸੀਂ ਜਿੱਥੇ ਮਰਜ਼ੀ ਵੇਚੀਏ ਨਾ ਵੇਚੀਏ, ਕਿਸੇ ਪਾਸੇ ਨੂੰ ਤਾਂ ਹੁਣ ਇਹ ਥੋੜ੍ਹਾ ਅਸੀਂ ਦਬ ਦਬ ਕੇ ਬੈਠੇ ਰਹਾਂਗੇ।
ਹੂੰ
ਉਸ ਦੇ ਰੋਸ ਵਜੋਂ ਹੀ ਅੱਜ ਅਸੀਂ ਮਤਲਬ ਪ੍ਰਧਾਨ ਸਾਹਿਬ ਵੱਲੋਂ ਜਿਹੜੀ ਕਾਲ ਆਈ ਸੀ ਉਹਨਾਂ ਦੀ ਅਸੀਂ ਫੁੱਲ ਚੜਾ ਰਹੇ ਹਾਂ। ਅੱਗੇ ਵੀ ਉਹਨਾਂ ਦੇ ਨਾਲ ਖੜੇਂਗੇ, ਜੋ ਵੀ ਕਾਲ ਦੇਣਗੇ ਅਸੀਂ ਉੱਤੇ ਪਰੇ।
ਕੀ ਨਾਮ ਦੱਸਿਆ, ਨਾਮ ਕੀ?
ਲਖਵੀਰ ਸਿੰਘ ਜੀ।
ਸੋ ਲਖਵੀਰ ਸਿੰਘ ਸਿੰਘ ਕਿਸਾਨ ਆਗੂ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜਿਹੜਾ ਕਿ ਇਹ ਰੋਸ ਕੀਤਾ ਜਾ ਰਿਹਾ ਕਿ ਜਦੋਂ ਅਬਦਾਲੀ ਆਇਆ ਸੀ ਉਦੋਂ ਨਹੀਂ ਇਹ ਜਿਹੜੇ ਕਿ ਪੰਜਾਬ ਦੇ ਕੌਮ ਦੇ ਲੋਕ ਘਬਰਾਏ, ਤੇ ਹੁਣ ਇਹ ਜਿਹੜੀ ਸਰਕਾਰ ਆ ਇਹਦਾ ਟਾਕਰਾ ਕਰਨ ਲਈ ਉਹ ਇਸੇ ਤਰ੍ਹਾਂ ਸੰਘਰਸ਼ ਕਰਦੇ ਰਹਿਣਗੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੁੱਡ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।